ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ। ਆਓ ਪੁੱਛ ਲੈਂਦੇ ਆ ਬਾਈ ਤੋਂ ਤੇ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂ, ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਹਰਪਾਲ ਸਿੰਘ ਜੀ।
ਨਾਮ ਹਰਪਾਲ ਸਿੰਘ, ਪਿੰਡ ਕਿਹੜਾ ਜੀ?
ਸੈਣਾ ਜੀ।
ਸੈਣਾ, ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ ਹੈ ਨਾ ਜੀ?
ਤਹਿਸੀਲ ਭਦੌੜ ਜੀ।
ਠੀਕ ਹੈ, ਨੇੜੇ ਭਦੌੜ ਤੇ ਪੱਖੋ ਬੈਂਚ।
ਹਾਂਜੀ, ਹਾਂਜੀ।
ਠੀਕ ਆ, ਬਾਜਾਖਾਨਾ ਰੋਡ ਤੇ ਪਿੰਡ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
84276 ਜੀ।
ਹਾਂਜੀ।
28403।
ਇਹ ਅੰਕਲ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੰਕਲ, ਜਿਹੜੀ ਇਹ ਮੱਝ ਦੇਖਦੇ ਆਪਣੇ ਘਰ ਦੀ ਆ?
ਹਾਂਜੀ, ਘਰ ਦੀ।
ਕਿਹੜਾ ਸੂਆ ਸੂੰਦੀ ਆ?
ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਆ?
8 ਦਿਨ ਲੈਂਦੀ ਆ।
8 ਦਿਨ। ਕੀ ਰਿਕਾਰਡ ਦੁੱਧ ਦਾ?
14 ਲੀਟਰ ਜੀ।
14 ਲੀਟਰ ਚੋਇਆ। ਠੀਕ ਆ। ਫੇਸ ਕਮਾਲ ਦਾ, ਸਿੰਗ ਕੁਆਲਿਟੀ ਚੰਗੀ ਆ, ਕੱਦ ਬਾਈ ਫੁੱਲ ਆ, ਪੂਰਾ ਫੁੱਲ ਕੱਦ ਆ, ਥਣ ਕਮਾਲ ਦਾ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਸੀ ਅੰਕਲ ਇਹਦੀ?
ਚੁਆਈ ਪੋਲੀ ਆ ਜੀ।
ਚਵਾਈ ਪੂਰੀ ਪੋਲੀ ਆ ਬਈ, ਚੰਗੀ ਆ ਚਵਾਈ ਦੀ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਖੋਲ ਲਾ ਬਈ, ਤੋਰ ਕੇ ਦਿਖਾ ਦੇ। ਚੰਗੀ ਆ ਮੱਝ, ਪਿੱਠ ਪੁੜਾ ਚੈੱਕ ਕਰ ਲਓ ਬਈ, ਥਣ ਥੁਣ ਬਹੁਤ ਚੰਗਾ, ਨਾੜਾਂ ਨੂੜਾਂ ਪੂਰੀਆਂ ਚੰਗੀਆਂ ਨੇ। ਬਾਕੀ ਤੋਰਾ ਵਗੈਰਾ ਚੈੱਕ ਕਰਵਾਉਂਦੇ ਆ। ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ। ਤੋਰਾ ਤਾਰਾ ਚੈੱਕ ਕਰੋ ਝੋਟੀ ਦਾ, ਫੁੱਲ ਕੱਦ ਆ, ਜਿੰਨਾ ਕਹਿ ਦੋ ਓਨਾ ਕੱਦ ਆ ਬਾਈ। ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਚੀ ਕੱਚੀ ਆ ਬਾਈ, 7-8 ਦਿਨ ਬਾਈ ਕਹਿੰਦਾ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਫੇਸ ਦੇਖੋ, ਸਿੰਗ ਬਿਲਕੁਲ ਨਾਲੋਂ ਮੁੜਿਆ ਵਾ। ਬਾਕੀ ਪਿੱਠ ਪੁੜੇ ਦੀ ਜਿਹੜੀ ਚੌੜਾਈ ਚੂੜੀ ਬਹੁਤ ਚੰਗੀ ਆ ਬਾਈ, ਪੂਰੀ ਰਾਜੀ ਆ, ਫੁੱਲ ਰਾਜੀ ਆ ਤੇ ਪਿੱਠ ਪੁੜਾ ਚੌੜਾ ਚੂੜਾ ਬਹੁਤ ਆ ਬਾਈ। ਤੇ ਕੀ ਮੁੱਲ ਅੰਕਲ ਇਹਦਾ?
170 ਜੀ।
170, ਮਾਣ ਤਾਣ ਹੋ ਜਾਊਗਾ?
ਮਾੜਾ ਮੋਟਾ ਜੀ ਬਸ।
ਠੀਕ ਆ, 1,70,000 ਰੁਪਈਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।